ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਢੰਗ ਨਾਲ ਹਟਾਏ ਗਏ ਜਥੇਦਾਰਾਂ ਦੀ ਬਹਾਲੀ ਦੀ ਮੰਗ ਨੂੰ ਲੈ ਕੇ ਅੱਜ ਗੁਰਦੁਆਰਾ ਰਾਮ ਥੰਮਣ ਸਾਹਿਬ ਦਮਦਮੀ ਟਕਸਾਲ ਦੇ ਸੇਵਾਦਾਰ ਜਥੇਦਾਰ ਗਿਆਨੀ ਗੁਰਪ੍ਰੀਤ ਸਿੰਘ ਵੈਦ ਦੀ ਅਗਵਾਈ ਵਿੱਚ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਕੋਰ ਕਮੇਟੀ ਮੈਂਬਰ ਸੁਰਜੀਤ ਸਿੰਘ ਤੁਗਲਵਾਲਾ ਦੇ ਘਰ ਪਹੁੰਚੀਆਂ ਅਤੇ ਬਹਾਲੀ ਦੀ ਮੰਗ ਕੀਤੀ। ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਅਤੇ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਸੁਰਜੀਤ ਸਿੰਘ ਤੁਗਲਵਾਲਾ ਦੇ ਘਰ ਪਹੁੰਚੀਆਂ। ਆਓ ਵਿਖਾਉਂਦੇ ਹਾਂ ਪੂਰੀ ਰਿਪੋਰਟ, ਤੁਸੀਂ ਵੇਖ ਰਹੇ ਹੋ Apj news punjab.
ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਹ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ ਤੀਹਾ ਕੋਈ ਨ ਸੁਝਈ, ਜੇ ਤਿਸ ਗੁਣ ਕੋਇ ਕਰੇ। ਸੁਣਿਆ ਸਿੱਧ ਪੀਰ ਸਰਨਾਥ, ਸੁਣਿਆ ਧਰ ਧਵਲ ਆਕਾਸ। ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹਿ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ।
ਮਹਾਰਾਜ ਜੀ ਨੂੰ ਪ੍ਰੇਮ ਕਰਨ ਵਾਲੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਤਖਤਾਂ ਦਾ ਅਦਬ ਸਤਿਕਾਰ ਕਰਨ ਵਾਲੇ ਗੁਰਮੁਖ ਪਿਆਰੇ ਅੱਜ ਇਕੱਤਰ ਹੋ ਕੇ ਆਏ ਹੋ। ਜੋ ਪਿਛਲੇ ਦਿਨੀ ਇਹ ਬੜਾ ਮਾੜਾ ਨਿਰਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਜਿਹੜੀ ਕਮੇਟੀ ਹੈ ਉਹਨੇ ਲਿਆ, ਇੱਕ ਵਿਅਕਤੀ ਦੀ ਹਉਮੈ ਲਈ, ਉਹਦੀ ਨਿੱਜ ਲਈ, ਉਹਦੇ ਰਾਜਸੀ ਲਾਭ ਲਈ, ਸਿਆਸੀ ਲਾਭ ਲਈ ਸਾਰੇ ਜਿਹੜੇ ਅਸੂਲ ਸੀ ਉਹਨਾਂ ਨੂੰ ਛਿੱਕੇ ਟੰਗ ਕੇ ਤੇ ਤਖਤਾਂ ਦੇ ਸਤਿਕਾਰਯੋਗ ਜਥੇਦਾਰ ਸਾਹਿਬਾਨ, ਜਿਨ੍ਹਾਂ ਅੱਗੇ ਦੁਨੀਆ ਦੇ ਹਰ ਸਿੱਖ ਦਾ ਸਿਰ ਝੁਕਦਾ, ਉਹਨਾਂ ਨੂੰ ਕੋਈ ਵਿਚਾਰ ਕੀਤੇ ਬਿਨਾ, ਕੋਈ ਉਹਨਾਂ ਦਾ ਕਸੂਰ ਦੱਸੇ ਬਿਨਾ, ਕੇਵਲ ਆਪਣੀ ਜਿੱਦ ਪੁਗਾਉਣ ਲਈ, ਆਪਣੇ ਨਿੱਜੀ ਲਾਭਾਂ ਲਈ ਉਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਪੂਰਾ ਕਰਨ ਲਈ ਸਾਡੇ ਜੋ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਅਹੁਦਿਆਂ ਤੋਂ ਬਰਖਾਸਤ ਕੀਤਾ ਗਿਆ। ਕੋਈ ਵਿਚਾਰ ਨਹੀਂ ਕੀਤੀ ਗਈ, ਕੋਈ ਕਿਸੇ ਨਾਲ ਗੱਲ ਨਹੀਂ ਕੀਤੀ ਗਈ। ਅਸੀਂ ਰੋਸ ਜਿਹੜਾ ਸੰਗਤ ਦਾ ਸੀ ਉਹਨੂੰ ਜ਼ਾਹਰ ਕਰਨ ਆਏ ਹਾਂ, ਰੋਸ ਪਹੁੰਚਾਉਣ ਆਏ ਹਾਂ। ਉਹ ਆਪ ਤਾਂ ਮਿਲੇ ਨਹੀਂ ਤੇ ਉਹਨਾਂ ਦੇ ਮੇਰੇ ਖਿਆਲ ਧਰਮ ਪਤਨੀ ਸੀ ਅੱਗੇ, ਤੇ ਉਹਨਾਂ ਨੇ ਸਾਡਾ ਸੁਨੇਹਾ ਲੈ ਲਿਆ। ਉਹ ਕਹਿੰਦੇ ਵੀ ਅਸੀਂ ਜ਼ਰੂਰ ਸੁਨੇਹਾ ਪਹੁੰਚਾ ਦਾਂਗੇ ਮੈਂਬਰ ਸਾਹਿਬ ਤੱਕ। ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਹੋਇਆ ਵੀ ਉਹਨਾਂ ਨੇ ਸਾਰੇ ਐਸਜੀਪੀਸੀ ਦੇ ਮੁਲਾਜ਼ਮ ਨੇ ਅੰਦਰ ਇਹ ਗੱਲ ਕੋਰੀ ਝੂਠ ਬੋਲੀ ਵੀ ਅੰਦਰ ਸੰਗਤ ਆਈ ਹੈ ਮਿਲਣ ਲਈ। ਸਾਰੇ ਮੁਲਾਜ਼ਮ ਸੱਦੇ ਗਏ ਨੇ ਸੰਗਤ ਦੇ ਆਉਣ ਕਰਕੇ।
ਅੱਜ ਰੋ
ਸਰ, ਕਿੰਨਾ ਦੇ ਰੋਸ ਤੇ ਤੁਸੀਂ ਆਏ ਹੋ ਅੱਜ?
ਇਹ ਸਾਰਾ ਸੰਗਤ ਦਾ, ਇਲਾਕੇ ਦੀ ਸੰਗਤ ਦਾ ਰੋਸ ਹੈ। ਸਾਡੇ ਤਪ ਸਥਾਨ ਗੁਰਦੁਆਰਾ ਬਾਬਾ ਰਾਮਥਮਨ ਸਾਹਿਬ ਦੀ ਨਜ਼ਦੀਕੀ ਜਿੰਨੇ ਪਿੰਡ ਨੇ, ਉਹ ਸਾਰੀ ਉਹਨਾਂ ਨਗਰਾਂ ਦੀ ਸੰਗਤ ਆਈ ਹੈ ਜੀ।
ਤੇ ਅੰਦਰ ਗਏ ਹੋ, ਕੀ ਕਿਹਾ ਗਿਆ ਉਹਨਾਂ ਨੂੰ?
ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਤੁਹਾਡਾ ਸੁਨੇਹਾ ਪਹੁੰਚਾ ਦਾਂਗੇ ਜੀ। ਮੈਂਬਰ ਸਾਹਿਬ ਆਪ ਹੈ ਨਹੀਂ ਗੇ, ਤੁਹਾਡੀ ਵੇਟ ਕਰਕੇ ਗਏ ਨੇ, ਤੁਹਾਡੇ ਵੱਲੋਂ ਸਮਾਂ ਦਿੱਤਾ ਗਿਆ ਸੀ, ਉਹ ਤੋਂ ਲੇਟ ਹੋ ਤੁਸੀਂ, ਪਰ ਅਸੀਂ ਕੋਈ ਸਮਾਂ ਨਹੀਂ ਸੀ ਪਹਿਲਾਂ ਇਹਨਾਂ ਨੂੰ ਦਿੱਤਾ, ਤਾਂ ਉਹ ਆਪ ਚਲੇ ਗਏ ਨੇ। ਪਰ ਜਿਹੜਾ ਸੰਗਤ ਵਾਲੀ ਗੱਲ ਕਹੀ ਗਈ ਵੀ ਘਰ ਸੰਗਤ ਮਿਲਣ ਆਈ ਹੋਈ ਹੈ, ਉਹ ਮੈਂ ਫਿਰ ਦੁਬਾਰਾ ਕਹਿੰਦਾ ਵੀ ਉਹ ਕੋਰਾ ਝੂਠ ਬੋਲਿਆ ਗਿਆ। ਉਹ ਸਾਰੇ ਐਸਜੀਪੀਸੀ ਦੇ ਮੈਂਬਰ ਨੇ, ਉਹ ਕੋਈ ਪ੍ਰਚਾਰਕ ਹੈ, ਕੋਈ ਟਾਸਕ ਫੋਰਸ ਦੇ ਨੇ, ਤਾਂ ਸਾਰੇ ਮੁਲਾਜ਼ਮ ਨੇ ਤੇ ਸੰਗਤ ਦੇ ਆਉਣ ਕਰਕੇ ਇੱਥੇ ਰੋਕਣ ਲਈ ਆਪਦੇ ਵੱਲੋਂ ਉਹਨਾਂ ਨੇ ਮੰਗਵਾਏ ਸੀ।
ਜੀ।
ਰੋਸ ਦਾ ਮੁੱਖ ਕਾਰਨ ਕੀ ਰਿਹਾ ਜੀ ਅੱਜ ਦਾ?
ਇਹਦਾ ਮੁੱਖ ਕਾਰਨ ਇਹ ਹੈ ਜੀ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਜਾਂ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਨੇ, ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਨੇ, ਉਹਨਾਂ ਦੀ ਜਿਹੜੀ ਸੇਵਾ ਮੁਕਤੀ ਦੀ ਪ੍ਰਕਿਰਿਆ ਹੈ, ਉਹਦਾ ਕੋਈ ਵਿਧੀ ਵਿਧਾਨ ਨਹੀਂ।
ਜੀ ਜੀ
ਜਦੋਂ ਜੀ ਕਰਦਾ ਉਦੋਂ ਉਹਨਾਂ ਨੂੰ ਅੰਦਰ ਬੰਦ ਕਮਰੇ 'ਚ ਬਹਿ ਕੇ ਕਹਿ ਦਿੱਤਾ ਜਾਂਦਾ ਵੀ ਹੁਣ ਤੁਹਾਡੀ ਛੁੱਟੀ ਹੈ, ਤੁਸੀਂ ਘਰ ਨੂੰ ਜਾਓ।
ਜੀ
ਤਾਂ ਇਹ ਬੜਾ ਭਾਰੀ ਸੰਗਤ ਵਿੱਚ ਰੋਸ ਹੈ। ਇਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਜਿਵੇਂ ਚੋਣ ਦੀ ਕੋਈ ਪ੍ਰਕਿਰਿਆ, ਇੱਦਾਂ ਸੇਵਾ ਮੁਕਤੀ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਫਿਰ ਜਿਹੜਾ ਇਹ ਬਿਲਕੁਲ ਹੀ ਕਿਸੇ ਦੀ ਨਿੱਜਤਾ ਲਈ ਉਹਨਾਂ ਨੂੰ ਲਾਹਿਆ ਗਿਆ ਅਹੁਦਿਆਂ ਤੋਂ, ਇਹ ਰੋਸ ਨੂੰ ਲੈ ਕੇ ਅਸੀਂ ਆਏ ਹਾਂ ਜੀ।
ਉਹ ਲੱਗਦਾ ਤੁਹਾਨੂੰ ਕੋਈ ਸਿੱਖ ਧਰਮ ਵਿੱਚ ਕੋਈ ਸਿਆਸਤ ਚੱਲਦੀ ਪਈ ਹੈ?
ਤੁਸੀਂ ਸਿ
ਹਾਂਜੀ,
ਕੋਈ ਸਿਆਸਤ ਚੱਲ ਰਹੀ ਹੈ ਇਸ ਚੀਜ਼ 'ਚ? ਕੌਣ ਇਹ ਤਾਂ ਕੌਣ ਲੱਗਦਾ ਤੁਹਾਨੂੰ, ਕੌਣ ਹੈ ਇਹਦੇ ਪਿੱਛੇ, ਹੈ ਕੌਣ ਹੈ
ਵੇਖੋ ਜੀ, ਸਾਰਾ ਸਿਆਸਤ ਦੇ ਅਧੀਨ ਹੀ ਕੰਮ ਹੋਇਆ, ਨਹੀਂ ਤੇ ਹਾਂਜੀ, ਇਹਦੇ ਪਿੱਛੇ ਜੀ ਵੇਖੋ ਸਿਆਸੀ ਲੋਕ ਨੇ, ਜਿਸ ਤਰ੍ਹਾਂ ਅਕਾਲੀ ਦਲ ਹੈ, ਅਕਾਲੀ ਦਲ ਨੇ ਆਪਣੀ ਨਿੱਜੀ ਹਿੱਤਾਂ ਲਈ ਇਹ ਸਾਰਾ ਕੁਝ ਕਰਵਾਇਆ ਵੀ ਇੱਕ
ਜੀ?
ਅੱਜ
ਆਪਣੇ ਪ੍ਰਧਾਨ ਦੀ ਈਗੋ ਨੂੰ ਮੁੱਖ ਰੱਖ ਕੇ ਤੇ ਜਥੇਦਾਰ ਸਾਹਿਬਾਨਾਂ ਦੀਆਂ ਜਿਹੜੀਆਂ ਨੇ ਉਹ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ।
ਅੱਜ ਤੁਸੀਂ ਸਿੱਖ ਸੰਗਤ ਦੇ ਰੂਪ ਵਿੱਚ ਪਹੁੰਚੇ ਹੋ, ਪਰ ਅੱਗੇ ਇਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ, ਕਿ ਇਹਦੇ ਬਾਰੇ ਕੀ ਸੋਚਦੇ ਹੋ ਤੁਸੀਂ? ਜੱਟ ਸਿੰਘ
ਉਹ ਠੀਕ ਹੈ ਜੀ, ਉਹਨਾਂ ਨੂੰ ਲੱਗਾ ਵੀ ਸ਼ਾਇਦ ਪਤਾ ਨਹੀਂ ਕਿਹੜੇ ਰੂਪ ਚ ਆਉਣਾ। ਅਸੀਂ ਬਿਲਕੁਲ ਸ਼ਾਂਤਮਈ ਆਏ ਹਾਂ, ਸ਼ਾਂਤਮਈ ਆਏ ਹਾਂ, ਬੜੇ ਪ੍ਰੇਮ ਦੇ ਨਾਲ ਭਰੱਪੀ ਚਾਰੇ ਦੇ ਤੌਰ ਤੇ ਆਏ ਹਾਂ।
ਜੀ
ਸਾਡਾ ਪਹਿਲਾਂ ਵੀ ਇਹਨਾਂ ਨਾਲ ਮੇਲ ਮਿਲਾਪ ਬਹੁਤ ਹੈ ਮੈਂਬਰ ਸਾਹਿਬ ਨਾਲ, ਤੇ ਸਾਨੂੰ ਦੁੱਖ ਵੀ ਬੜਾ ਮੇਲ ਮਿਲਾਪ ਹੋਣ ਕਰਕੇ ਵੀ ਇਹ ਇਹੋ ਜਿਹੇ ਜਿਹੜੇ ਮਾੜੇ ਫੈਸਲੇ ਹੋਏ ਉਹਨਾਂ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ।
ਜੀ
ਪਰ ਅਕਾਲੀ ਦਲ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਪ੍ਰਧਾਨ ਸੀਗਾ, ਉਹਨੇ ਤਾਂ ਪਹਿਲਾਂ ਮਾਫੀ ਮੰਗ ਚੁੱਕਾ ਵਾ। ਉਹਨੂੰ ਤਾਂ ਅਕਾਲ ਤਖਤ ਸਾਹਿਬ ਵੱਲੋਂ ਮਾਫੀ ਦਿੱਤੀ ਗਈ ਹੈ, ਸਜ਼ਾ ਭੁਗਤ ਚੁੱਕਾ ਜੀ।
ਜੀ। ਮਾਫੀ ਮਾਫੀ ਮੰਗੀ ਹੈ ਤੇ ਜੇ ਝੁੱਕ ਕੇ ਮਾਫੀ ਮੰਗ ਲਈ, ਫਿਰ ਹੋਰ ਥੋੜਾ ਸਮਾਂ ਝੁੱਕ ਕੇ ਜਥੇਦਾਰ ਸਾਹਿਬਾਨਾਂ ਦੇ ਹੁਕਮ 'ਚ ਚੱਲ ਲੈਂਦੇ, ਫਿਰ ਉਹਨਾਂ ਨੂੰ ਲਾਹੁਣ ਦੀ ਕੀ ਲੋੜ ਸੀ?
ਜੀ ਜੀ।
ਹਾਂਜੀ,
ਕਿ ਜੇ ਬਾਈ ਚਾਂਸ ਨਹੀਂ ਕਰਦੇ, ਅਗਲਾ ਸੰਘਰਸ਼ ਤੁਹਾਡਾ ਕੀ ਹੋ ਰਿਹਾ?
ਅਗਲਾ ਸੰਘਰਸ਼ ਜੇ ਇਸ ਤਰ੍ਹਾਂ ਵੀ ਜਥੇਬੰਦੀਆਂ ਜਾਂ ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ, ਉਹ ਜਿਸ ਤਰ੍ਹਾਂ ਪ੍ਰੋਗਰਾਮ ਉਲੀਕਣਗੇ, ਜਿੰਨਾ ਵੀ ਵੱਡਾ ਸੰਘਰਸ਼ ਕਰਨਾ ਪਿਆ ਜ਼ਰੂਰ ਕੀਤਾ ਜਾਊਗਾ, ਪਰ ਇਹ ਮਨਮਾਨੀਆਂ ਨਹੀਂ ਚੱਲਣ ਦਿੱਤੀਆਂ ਜਾਣ।
ਜਥੇਦਾਰਾਂ ਦੀ ਤਬਦੀਲੀ ਕੀਤੀ ਗਈ ਹੈ, ਵਿਧੀ ਵਿਧਾਨ ਨਾਲ ਨਹੀਂ ਹੈ, ਮਰਿਆਦਾ ਵਿੱਚ ਨਹੀਂ। ਚਾਹੀਦਾ ਤਾਂ ਸੀ ਕਿ ਕੌਮ ਦੇ ਸਾਰੇ ਤਖਤ ਜਥੇਦਾਰ ਜਾਂ ਜਥੇਬੰਦੀਆਂ ਸੱਦਿਆ ਜਾਂਦਾ ਤਾਂ ਫਿਰ ਉਹਨਾਂ ਤਬਦੀਲੀ ਕੀਤੀ ਜਾਂਦੀ। ਰਾਤ ਨੂੰ ਕਿਸੇ ਇੱਕ ਬੰਦੇ ਨੂੰ ਨਿਯੁਕਤ ਕਰ ਦੇਣਾ ਇਹ ਠੀਕ ਨਹੀਂ ਹੈ। ਸੰਗਤਾਂ ਦਾ ਰੋਸ ਹੈ ਤੇ ਚਾਹੀਦਾ ਹੈ ਕਿ ਉਹ ਆਪਣੇ ਇਸ ਗਲਤੀ ਨੂੰ ਚੇਤੇ ਕਰਨ ਤੇ ਤਖਤਾਂ ਦੇ ਯਾਦਾਂਦਾਰਾਂ ਨੂੰ ਫਿਰ ਉੱਥੇ ਬਹਾਲ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਰਾਤ ਦੇ ਹਨੇਰੇ ਵਿੱਚ ਕਿਹੜਾ ਪਿੱਛੇ ਲੱਗਾ ਹੋਇਆ, ਕਿਹੜਾ ਕਰਾ ਰਿਹਾ, ਕਿਹੜੀ ਸਿਆਸਤ?
ਉਹ ਸਿਆਸਤ ਨੂੰ ਉਹ ਜਾਣਦੇ ਜਿਹੜੇ ਪਿੱਛੇ ਲੱਗੇ ਹਨ, ਅੱਗੇ ਆਪੇ ਇਸ ਗੱਲ ਨੂੰ ਉਹ ਦੱਸਣ। ਸਾਡਾ ਤਾਂ ਰੋਸ ਹੈ ਕਿਉਂ ਜਥੇਦਾਰਾਂ ਨੂੰ ਨਾ ਸਤਿਕਾਰ ਨਹੀਂ ਰੱਖਿਆ
ਗੱਲ ਜੀ, ਅੱਜ ਦਮਦਮੀ ਟਕਸਾਲ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਔਰ ਉਹ ਜਥੇਦਾਰ ਦੀ ਕੋਠੀ ਉੱਤੇ ਆਇਆ, ਕੀ ਸੁਨੇਹਾ ਲੈ ਕੇ ਆਏ ਸੀਗੇ?
ਉਹ ਜੀ ਸੁਨੇਹਾ ਲੈ ਕੇ ਆਏ ਸੀ ਕਿ ਜਿਹੜੇ ਪੁਰਾਣੇ ਜਥੇਦਾਰ ਸੀ ਉਹਨਾਂ ਨੂੰ ਬਹਾਲ ਕਰਨ
ਜੀ,
ਤੇ ਅੱਗੋਂ ਉਹਨਾਂ ਦਾ ਹੈਗਾ ਸੀ ਵੀ ਜਿਹੜਾ ਉਹਨਾਂ ਦਾ ਸੁਨੇਹਾ ਸਾਨੂੰ ਮਿਲਿਆ ਉਹ ਅਸੀਂ ਉਹਨਾਂ ਨੂੰ ਪਹੁੰਚਾ ਦੇਵਾਂਗੇ ਹਾਂਜੀ, ਇਹਨਾਂ ਨੂੰ ਗਿਆਰਾਂ ਵਜੇ ਤੱਕ ਉਹ ਉਡੀਕ ਕੇ ਗਏ ਸੀ।
ਜੀ। ਕੀ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਆਉਣਾ ਹੈ?
ਹਾਂ, ਉਹਨਾਂ ਨੂੰ ਪਤਾ ਸੀ, ਪਰ ਉਹ ਉਡੀਕ ਗਏ। ਇਹਨਾਂ ਦਾ ਟਾਈਮ ਦਸ ਵਜੇ ਦਾ।
ਬਾਅਦ ਚ ਗਏ ਆ,
ਬਾਅਦ ਚ ਗਏ, ਗਿਆਰਾਂ ਵਜੇ ਤੋਂ ਬਾਅਦ ਗਏ।
ਉਹਨਾਂ ਨੂੰ ਮਿਲਣ ਵਾਸਤੇ
ਇਹ ਸਭ ਉਹਨਾਂ ਨੂੰ ਮਿਲਣ ਵਾਸਤੇ ਆਏ।
ਸੰਗਤ ਆਈ ਸਾਰੀ ਮਿਲਣ ਵਾਸਤੇ ਆਈ।
ਕੋਈ ਕੋਈ ਸੁਨੇਹਾ ਦੇ ਕੇ ਗਏ ਨੇ ਇਹਨਾਂ ਦੇ ਲਈ, ਕੋਈ ਮੈਸੇਜ ਦੇ ਕੇ ਗਏ ਨੇ?
ਨਹੀਂ, ਸਾਨੂੰ ਨਹੀਂ ਪਤਾ ਨਹੀਂ।
ਬਾਬਾ ਜੀ, ਕਿਵੇਂ ਵੇਖਦੇ ਹੋ ਇਹ ਸਾਰੇ ਮਾਮਲੇ ਨੂੰ ਕਿ ਬੜਾ ਵੱਡਾ ਇਹ ਪੰਥਕ ਇਸ਼ੂ ਜਿਹੜਾ ਬਣਿਆ ਜੀ?
ਬੜਾ ਤਗੜਾ ਇਸ਼ੂ ਆ।
ਹਾਂ ਬਿਲਕੁਲ।
ਅਸੀਂ ਤੇ ਆਪ ਕਹਿੰਦੇ ਆ, ਅਸੀਂ ਤੇ ਜਿਹੜੇ ਜੀ ਆਇਆਂ ਨੂੰ ਕਹਿੰਦੇ, ਇਹ ਸਾਡੇ ਜਥੇਦਾਰ ਹੋਣੀ ਆਏ ਆ ਇਲਾਕੇ ਦੇ। ਬਾਕੀ ਸੰਗਤ ਜਿੰਨੀ ਆ ਇੱਧਰ ਵੀ ਇਲਾਕੇ ਦੀ ਜਿੰਨੀ ਸੰਗਤ ਆਈ ਆ, ਇਹ ਸਰਜੀਤ ਸਿੰਘ ਤੁਗਲਵਾਲਾ ਨੂੰ ਮਿਲਣ ਵਾਸਤੇ ਆਈ ਆ।
ਸੰਗ ਉਹ ਧੁਪੈ ਨਾਵੈ ਕੈ ਰੰਗ, ਪੁੰਨੇ ਪਾਪੇ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੂ, ਆਪੇ ਬੀਜ ਆਪੇ ਖਾਹੂ।